ਕਈ ਦਿਨਾਂ ਤੋਂ ਆਪਣੇ ਕੋਲੇ ਬਾਰਾਂ ਲੱਖ ਦੀ ਡਿਮਾਂਡ 'ਚ ਬਹੁਤ ਸਾਰੀਆਂ ਕੋਠੀਆਂ ਆ ਰਹੀਆਂ ਤੇ ਅੱਜ ਵੀ ਆਪਾਂ ਬਾਰਾਂ ਲੱਖ ਦੀ ਕੋਠੀ ਲੈ ਕੇ ਪਹੁੰਚੇ ਹਾਂ। ਸਾਰੀ ਕੋਠੀ ਤਿਆਰ ਇਹਨਾਂ ਨੇ ਬਹੁਤ ਸੋਹਣੀ ਕਰਵਾਈ ਹੋਈ ਹੈ। ਵਾਲਪੇਪਰ ਬੂਲਪੇਪਰ ਆਪਾਂ ਨੂੰ ਪੂਰੇ ਲੱਗੇ ਹੋਏ ਮਿਲਣਗੇ। ਤੇ ਗੱਲ ਕਰਦੇ ਹਾਂ ਆਪਾਂ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈ, ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਾਂ ਨੂੰ ਬਿਨਾਂ ਪੁੱਛੇ ਭੇਜ ਦਿਓ। ਆਪਣੇ ਵੱਟਸਅੱਪ ਨੰਬਰ ਤੇ ਕੋਈ ਹੈਲੋ ਕਹਿਣ ਦੀ ਲੋੜ ਨਹੀਂ, ਬਸ ਭੇਜ ਦਿਆ ਕਰੋ ਸਿੱਧਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਇੱਕ ਤਾਂ ਕੋਠੀ ਨੂੰ ਇਹ ਵੱਡਾ ਗੇਟ ਲੱਗਦਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਕਾਲਾ ਜਿਹਾ, ਇੱਕ ਜਮਾ ਕੋਠੀ ਦੇ ਸਾਹਮਣੇ ਛੋਟਾ ਗੇਟ ਇਹਨਾਂ ਨੇ ਕੱਢਿਆ ਹੋਇਆ। ਜਿਹੜਾ ਵੱਡਾ ਗੇਟ ਹੈ ਉਹਦੇ ਵਿੱਚ ਦੀ ਤਾਂ ਗੱਡੀ ਗੁੱਡੀ ਅੰਦਰ ਆਉਂਦੀ ਹੈ, ਜੇ ਕੋਈ ਗੱਡੀ ਜਾਂ ਕੋਈ ਵੀ ਮਸ਼ੀਨਰੀ ਹੈ ਅੰਦਰ ਸਿੱਧੀ ਆਉਂਦੀ ਹੈ। ਤੇ ਇੱਕ ਆਹ ਜਮਾ ਕੋਠੀ ਦੇ ਸਾਹਮਣੇ ਛੋਟਾ ਜਿਹਾ ਗੇਟ ਇਹਨਾਂ ਨੇ ਇੱਕ ਬਣਵਾਇਆ ਹੋਇਆ। ਤੁਹਾਨੂੰ ਮੈਂ ਅੰਦਰ ਵੀ ਲੈ ਕੇ ਚੱਲਦਾ ਤੇ ਅੰਦਰੋਂ ਵੀ ਤੁਸੀਂ ਦੇਖੋ, ਬਾਕੀ ਬਾਹਰੋਂ ਤੁਸੀਂ ਦੇਖ ਹੀ ਲਈ। ਬਾਕੀ ਗਲੀ ਵੀ ਪੂਰੀ ਖੁੱਲੀ ਲੱਗਦੀ ਹੈ, ਗੱਡੀ ਆਰਾਮ ਨਾਲ ਅੰਦਰ ਆਉਂਦੀ ਹੈ ਕੋਠੀ ਦੇ ਸਿੱਧੀ ਅੰਦਰ। ਤੇ ਵਾਲਪੇਪਰ ਵਗੈਰਾ ਆਪਾਂ ਨੂੰ ਲੱਗੇ ਹੋਏ ਪੂਰੇ ਮਿਲ ਜਾਣਗੇ। ਕੰਮ ਇਹਨਾਂ ਨੇ ਸੋਹਣਾ ਵਧੀਆ ਕਰਵਾ ਰੱਖਿਆ। ਜਿਹੜੇ ਬੈੱਡਰੂਮਸ ਬਣੇ ਹੋਏ ਨੇ ਉਹਨਾਂ ਦੇ ਅੰਦਰ ਤਾਂ ਆਪਾਂ ਨੂੰ ਸਾਰੇ ਕਿਤੇ ਟਾਈਲਾਂ ਨੀਚੇ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬਾਕੀ ਲੱਕੜ ਦਾ ਕੰਮ ਵੀ ਇਹਨਾਂ ਨੇ ਕਰਵਾ ਰੱਖਿਆ, ਜੋੜੀਆਂ ਜੂੜੀਆਂ ਪੂਰੀਆਂ ਲੱਗੀਆਂ ਹੋਈਆਂ ਨੇ। ਡਬਲ ਡੋਰ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ, ਡਬਲ ਡਬਲ ਲੱਗੇ ਹੋਏ ਨੇ ਪੱਲੇ, ਇੱਕ ਤਾਂ ਜਾਲੀ ਵਾਲਾ, ਇੱਕ ਆਪਣਾ ਨੋਰਮਲ ਹੋ ਗਿਆ ਜੀ। ਤੇ ਪਰਲੇ ਪਾਸੇ ਤੁਸੀਂ ਡਰਾਇੰਗ ਰੂਮ ਦੇਖਿਆ, ਇੱਧਰਲੀ ਸਾਈਡ ਇੱਕ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਤੇ ਸਾਹਮਣੇ ਆਪਾਂ ਨੂੰ ਬਰਾਂਡਾ ਮਿਲ ਜੂਗਾ ਜੀ। ਤੇ ਵਿਹੜਾ ਏਰੀਆ ਵੀ ਪੂਰਾ ਆਪਾਂ ਨੂੰ ਖੁੱਲ੍ਹਾ ਡੁੱਲਾ ਮਿਲ ਜੂਗਾ। ਤੇ ਇੱਧਰਲੀ ਸਾਈਡ ਆ ਗਿਆ ਜੀ ਗੱਡੀ ਗੁੱਡੀ ਖੜਾਉਣ ਨੂੰ, ਗੱਡੀ ਹੋ ਗਈ, ਮੋਟਰਸਾਈਕਲ ਹੋ ਗਈ, ਆਰਾਮ ਨਾਲ ਇੱਥੇ ਖੜ ਜਾਣਗੇ। ਤੇ ਗੱਡੀ ਖੜੀ ਵੀ ਹੈ, ਤੁਸੀਂ ਦੇਖ ਹੀ ਲਓ ਜੀ। ਤੇ ਘਰ ਦੇ ਮੂਹਰੇ ਵੀ ਆਪਾਂ ਨੂੰ ਸਪੇਸ ਕਾਫੀ ਮਿਲ ਜੂਗੀ। ਤੇ ਹੁਣ ਆਪਾਂ ਕਿਚਨ ਦੇ ਅੰਦਰ ਚੱਲਦੇ ਹਾਂ, ਜਿਹੜੀ ਰਸੋਈ ਬਣੀ ਹੋਈ ਹੈ ਉਹ ਤੁਸੀਂ ਦੇਖੋ। ਰਸੋਈ ਦੇ ਅੰਦਰ ਆਪਾਂ ਨੂੰ ਤਿੰਨ ਤਾਂ ਸੈਲਫਾਂ ਮਿਲ ਜਾਣਗੀਆਂ, ਇੱਕ ਤਾਂ ਆਪਣੀ ਨੀਚੇ ਵਾਲੀ ਮੇਨ ਹੋ ਗਈ, ਉੱਪਰ ਦੋ ਸਮਾਨ ਰੱਖਣ ਵਾਸਤੇ ਹੋ ਗਈ। ਬਾਕੀ ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਵਧੀਆ ਮਿਲ ਜੂਗਾ। ਬਾਕੀ ਗਲੀ ਤੁਸੀਂ ਦੇਖ ਲਈ, ਵਧੀਆ ਇਹਨਾਂ ਨੂੰ ਗਲੀ ਲੱਗਦੀ ਹੈ ਤੇ ਫਰਸ਼ ਵਧੀਆ ਲੱਗਿਆ ਹੋਇਆ। ਤੇ ਆਪਾਂ ਹੁਣ ਬੈੱਡਰੂਮ 'ਚ ਪਹੁੰਚ ਗਏ। ਬੈੱਡਰੂਮ ਦੇਖੋ ਜੀ, ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ ਇਸ ਬੈੱਡਰੂਮ ਦੀ ਤਾਂ ਆਪਾਂ ਨੂੰ ਬਾਲੀਆਂ ਵਾਲੀ, ਮਤਲਬ ਕਿ ਜਿਹੜੀ ਬਾਲੀਆਂ ਹੁੰਦੀਆਂ ਸੀ ਗਾਡਰ ਪਾ ਕੇ, ਉਹ ਆਪਾਂ ਨੂੰ ਛੱਤ ਮਿਲੂਗੀ। ਤੇ ਵਧੀਆ ਇਹਨਾਂ ਨੇ ਕੰਮ ਕਰਵਾਇਆ ਹੋਇਆ। ਉੱਪਰੋਂ ਜਿਹੜੀ ਛੱਤ ਹੈ ਸਾਰੀ ਇਹਨਾਂ ਨੇ ਪੱਕੀ ਕਰਵਾ ਰੱਖੀ ਹੈ, ਕੋਈ ਮੁਰੰਮਤ ਦੀ ਲੋੜ ਨਹੀਂ। ਆਹ ਜਿਹੜਾ ਇੱਕ ਹੋਰ ਬੈੱਡਰੂਮ ਹੈ, ਇਹਦੇ ਵਿੱਚ ਤਾਂ ਏਸੀ ਊਸੀ ਲੱਗਿਆ ਹੋਇਆ ਵਧੀਆ, ਏਸੀ ਦੀ ਆਪਾਂ ਨੂੰ ਫਿਟਿੰਗ ਕੀਤੀ ਕਰਾਈ ਮਿਲੂਗੀ।
ਤੇ ਵਧੀਆ ਕੰਮ ਆਪਾਂ ਨੂੰ ਕੀਤਾ ਕਰਾਇਆ ਸਾਰਾ ਮਿਲੂਗਾ ਜੀ। ਬਾਕੀ ਰੇਟ ਬਾਰਾਂ ਕੁ ਲੱਖ ਰੁਪਈਆ ਡਿਮਾਂਡ ਹੈ। ਇੱਕ ਵਾਰੀ ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਵੀ ਜੇ ਆਹ ਘਰ ਪਸੰਦ ਆ ਰਿਹਾ ਜੀ ਤਾਂ ਦੱਸਿਓ ਮੈਨੂੰ ਲਾਜ਼ਮੀ, ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਤੁਹਾਨੂੰ ਲੋਕੇਸ਼ਨ ਵਗੈਰਾ ਸਾਰਾ ਕੁਝ ਆਪਾਂ ਦੱਸਦੇ ਹਾਂ। ਬਾਕੀ ਆ ਆ ਗਿਆ ਜੀ ਬਾਥਰੂਮ, ਤੁਸੀਂ ਦੇਖ ਲਓ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਬਾਹਰਲੀ ਸਾਈਡ ਆਪਾਂ ਨੂੰ ਵਾਸ਼ ਬੇਸਿਨ ਲੱਗਿਆ ਹੋਇਆ ਵੀ ਮਿਲ ਜਾਊਗਾ ਜੀ। ਤੇ ਰੇਟ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ। ਤੇ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆਗਾ, ਇਹ ਆਪਣੇ ਕੋਲੇ ਬਾਰਾਂ ਲੱਖ ਦੀ ਡਿਮਾਂਡ 'ਚ ਪਹੁੰਚਿਆ ਤੇ ਤਿੰਨ ਬਿਸਵੇ ਜਗ੍ਹਾ 'ਚ ਪਹੁੰਚਿਆ। ਤਿੰਨ ਬਿਸਵੇ ਜਿਹੜੀ ਜਗ੍ਹਾ ਹੁੰਦੀ ਆ, ਕਾਫੀ ਡਬਲ ਆਪਾਂ ਨੂੰ ਜਗ੍ਹਾ ਮਿਲ ਜੂਗੀ। ਤੇ ਤੁਹਾਨੂੰ ਸਾਰਾ ਕੁਝ ਮੈਂ ਦੱਸਦਾ ਜੀ, ਲੋਕੇਸ਼ਨ ਕਨਫਰਮ ਕਰਵਾ ਦਿੰਦਾ, ਨੋਟ ਕਰ ਲਓ, ਚਾਹੇ ਚਾਹੇ ਲਿਖ ਲਓ, ਚਾਹੇ ਯਾਦ ਰੱਖ ਲਓ। ਇਹਨਾਂ ਦੀ ਜਿਹੜੀ ਲੋਕੇਸ਼ਨ ਹੈ, ਇਹਨਾਂ ਦਾ ਪਿੰਡ ਜਿਹੜਾ ਹੈਗਾ, ਪਿੰਡ ਤਾਂ ਪੰਡੋਰੀ ਹੈ ਜੀ, ਏਰੀਆ ਪੰਡੋਰੀ ਪਿੰਡ ਹੈ ਤੇ ਰਾਏਕੋਟ ਦੇ ਲਾਗੇ ਹੈ, ਡਿਸਟ੍ਰਿਕਟ ਬਰਨਾਲਾ ਇਹਨਾਂ ਨੂੰ ਲੱਗਦੀ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਬਰਨਾਲਾ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ, ਬਰਨਾਲੇ ਏਰੀਆ 'ਚ ਜਾ ਕੇ ਦੇਖ ਵੀ ਸਕਦੇ ਹੋ ਜੀ। ਪਿੰਡ ਪੰਡੋਰੀ ਹੈਗਾ, ਪੰਡੋਰੀ ਪਿੰਡ 'ਚ ਆਹ ਘਰ ਬਣਿਆ ਹੋਇਆ ਹੈ। ਗਲੀ ਤੁਸੀਂ ਦੇਖ ਲਈ, ਬਾਹਰੋਂ ਵੀ ਤੁਸੀਂ ਦੇਖ ਲਿਆ, ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਤੇ ਮੋਬਾਈਲ ਨੰਬਰ ਰਹਿ ਗਏ, ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਦੋ ਨੰਬਰ ਇਹਨਾਂ ਨੇ ਦਿੱਤੇ ਆ, ਪਹਿਲਾ ਨੰਬਰ ਨੋਟ ਕਰ ਲਓ ਨੜਿਨਵੇਂ ਇੱਕ ਸੌ ਤਰਵੰਜਾ ਪੰਤਾਲੀ ਦੋ ਸੌ ਪੈਂਹਠ, ਤੇ ਜਿਹੜਾ ਦੂਜਾ ਨੰਬਰ ਇਹਨਾਂ ਨੇ ਦਿੱਤਾ, ਦੂਜਾ ਨੰਬਰ ਹੈ ਜੀ ਉਨਾਸੀ ਸੱਤ ਸੌ ਪੈਂਤੀ ਨੱਬੇ ਤਿੰਨ ਸੌ ਛਿਆਹਠ। ਦੋਵੇਂ ਨੰਬਰ ਮਾਲਕ ਦੇ ਆ, ਦੋਵੇਂ ਨੰਬਰ ਚੱਲਦੇ ਆ ਜੀ। ਕਿਸੇ ਵੀ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਆ ਤੁਸੀਂ ਆਪੇ ਕਰ ਲਿਓ। ਬਾਕੀ ਘਰ ਬਾਰੇ ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਹੀ ਗਿਆ। ਇਹਦੇ ਵਿੱਚ ਆਪਾਂ ਨੂੰ ਟੋਟਲ ਚਾਰ ਤਾਂ ਬੈੱਡਰੂਮਸ ਮਿਲ ਜਾਣਗੇ, ਕਿਚਨ, ਦੋ ਬਾਥਰੂਮ ਤੇ ਜਿਹੜੇ ਗੇਟ ਨੇ ਉਹ ਆਪਾਂ ਨੂੰ ਦੋ ਮਿਲਣਗੇ ਜੀ। ਇੱਕ ਪਾਸੇ ਤਾਂ ਛੋਟਾ ਸੀਗਾ, ਉਹ ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਤੇ ਇੱਕ ਪਾਸੇ ਜਿਹੜਾ ਗੇਟ ਸੀਗਾ ਉਹ ਆਪਾਂ ਨੂੰ ਵੱਡਾ ਮਿਲੂਗਾ। ਉਹਦੇ ਵਿੱਚ ਦੀ ਜੇ ਆਪਾਂ ਅੰਦਰ ਗੱਡੀ ਗੁੱਡੀ ਕਢਾਉਣੀ ਹੋਵੇ ਤਾਂ ਆਰਾਮ ਨਾਲ ਗੱਡੀ ਖੜ੍ਹ ਜਾਊਗੀ। ਤੇ ਵੀਡੀਓ ਦੀ ਗੱਲਬਾਤ ਪੂਰੀ ਆਪਾਂ ਕਰੀ ਜਾਂਦੇ ਹਾਂ ਜੀ, ਤੇ ਵੀਡੀਓ ਸਕਰੀਨ ਤੇ ਵੀ ਚੱਲ ਰਹੀ ਹੈ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ। ਤੇ ਵੀਡੀਓ ਵਧੀਆ ਲੱਗੀ ਹੈ, ਪਸੰਦ ਜੇ ਤੁਹਾਨੂੰ ਆ ਰਹੀ ਹੈ, ਕਮੈਂਟ ਵੀ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਲਾਈਕ ਜ਼ਰੂਰ ਕਰ ਦਿਓ। ਤੇ ਪਹਿਲੀ ਵਾਰ ਪਹੁੰਚਿਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਤੇ ਵੀਡੀਓ ਤੁਹਾਨੂੰ ਪਸੰਦ ਜੇ ਆ ਰਹੀ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਜਿਹੜਾ Subscribe ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਦੇਖ ਰਹੇ ਹੋ ਜੀ, Subscribe ਕਰਨਾ ਜ਼ਰੂਰੀ ਹੈ ਤੇ ਕੋਈ ਆਪਣਾ ਪੈਸਾ ਕਮਿਸ਼ਨ ਕੋਈ ਨਹੀਂ ਲੱਗਦਾ ਉੱਤੇ। ਤੇ Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜੇ ਵੀ ਏਰੀਆ ਚੋਂ ਜਦੋਂ ਵੀ ਕਿਸੇ ਵੀ ਟਾਈਮ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜਾਊਗਾ। ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਆਪਣੇ ਕੋਲੇ ਹਰ ਏਰੀਆ 'ਚੋਂ ਕੋਠੀ ਘਰ ਮਕਾਨ ਆਉਂਦੇ ਰਹਿੰਦੇ ਆ ਜੀ, ਤੇ ਬਹੁਤ ਸਾਰੀਆਂ ਕੋਠੀਆਂ ਆਪਣੇ ਕੋਲੇ ਹਰ ਏਰੀਆ 'ਚੋਂ ਆਈਆਂ ਪਈਆਂ ਤੇ ਆਪਾਂ ਛੇਤੀ ਤੋਂ ਛੇਤੀ ਐਡ ਕਰਦੇ ਰਹਿੰਦੇ ਹਾਂ ਜੀ। ਬਾਕੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਕੋਠੀ ਆ, ਘਰ ਆ, ਮਕਾਨ ਆ, ਵੱਡੀ ਆ, ਛੋਟੀ ਆ, ਚਾਹੇ ਪਿੰਡ 'ਚ, ਸ਼ਹਿਰ 'ਚ, ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ ਜੀ। ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ, ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਸੀਂ ਕੀ ਕਰਨਾ, ਜਿਹੜੀ ਕੋਠੀ ਘਰ ਮਕਾਨ ਤੁਸੀਂ ਵੇਚਣਾ ਹੈ ਉਹਦੀ ਪੂਰੀ ਵਧੀਆ ਇੱਕ ਵੀਡੀਓ ਬਣਾ ਲਿਓ, ਤਿੰਨ ਚਾਰ ਮਿੰਟ ਦੀ ਪੂਰੀ ਵਧੀਆ, ਤੇ ਫੋਨ ਨੂੰ ਹਿੱਲਣ ਨਾ ਦਿਓ ਜੀ, ਬਿਲਕੁਲ ਵਧੀਆ ਆਰਾਮ ਨਾਲ ਵੀਡੀਓ ਬਣਾਉਣੀ ਹੈ। ਤੇ ਦਸ ਬਾਰਾਂ ਫੋਟੋਆਂ ਖਿੱਚ ਲਿਓ ਤੇ ਪੂਰੀ ਜਾਣਕਾਰੀ ਆਪਣੇ WhatsApp number ਤੇ ਭੇਜ ਦਿਓ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਹੈਲੋ ਕਰਨ ਦੀ ਲੋੜ ਹੈ, ਨਾ ਕੋਈ ਦੱਸਣ ਦੀ ਲੋੜ ਹੈ ਵੀ ਅਸੀਂ ਕੋਠੀ ਸੇਲ ਕਰਨੀ ਹੈ। ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ, ਬਿਲਕੁਲ ਫਰੀ ਦੇ ਵਿੱਚ, ਛੇਤੀ ਤੋਂ ਛੇਤੀ ਐਡ ਤੁਹਾਡੀ ਲੱਗ ਜਾਊਗੀ। ਬਾਕੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਚੈਨਲ ਨੂੰ Subscribe ਜ਼ਰੂਰ ਕਰ ਲਿਓ ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਮੈਨੂੰ ਲਾਜ਼ਮੀ ਦੱਸਿਓ ਜੀ। ਬਾਕੀ ਜਿਹੜੀ ਆਪਾਂ ਅੱਜ ਆਹ ਕੋਠੀ ਲੈ ਕੇ ਪਹੁੰਚੇ ਹਾਂ ਤੇ ਵਧੀਆ ਬਣੀ ਹੋਈ ਹੈ ਜੀ, ਤੇ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਲਾਜ਼ਮੀ ਕਰਿਓ ਤੇ ਅਗਲੀ ਵੀਡੀਓ ਖਾਤਰ ਵੀ ਲਾਜ਼ਮੀ ਕਮੈਂਟ ਕਰਿਓ ਤੁਹਾਨੂੰ ਕਿੱਥੋਂ ਚਾਹੀਦੀ ਆ ਅਗਲੀ ਵੀਡੀਓ।